ਵਿਖੇ ਧੰਨ ਧੰਨ ਰਾਜਾ ਸਾਹਿਬ ਜੀ ਮਜਾਰੇ ਵਾਲਿਆਂ ਜੀ ਦੇ ਸਥਾਨ ਦੇ ਉੱਪਰ ਅੱਜ ਸੰਗਰਾਂਦ ਵਾਲੇ ਦਿਨ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ। ਇਸ ਮੌਕੇ ਤੇ ਜਿੱਥੇ ਭੋਗ ਉਪਰੰਤ ਚਾਹ ਪਕੌੜਿਆਂ ਦਾ ਲੰਗਰ ਵਰਤਾਇਆ ਗਿਆ, ਉੱਥੇ ਹੀ ਅਟੁੱਟ ਲੰਗਰ ਵਰਤਾਇਆ ਗਿਆ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਨਾਨਕ ਸੁਨ ਰੇ
ਇਸ ਪਾਸੇ ਤੁਸੀਂ ਦੇਖ ਸਕਦੇ ਹੋ, ਲੰਗਰ ਜਿਹੜਾ ਆ ਉਹ ਬਣਾਇਆ ਜਾ ਰਿਹਾ ਆ। ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਤੇ ਕਸਬਾ ਔੜ ਤੋਂ ਇਹ ਵਿਸ਼ੇਸ਼ ਰਿਪੋਰਟ। ਔਰ ਸੇਵਾਦਾਰ ਜਿਹੜੇ ਆ ਉਹ ਬਖੂਬੀ ਸੇਵਾ ਨਿਭਾ ਰਹੇ ਨੇ। ਔਰ ਜਿਸ ਪਾਸੇ ਵੀ ਤੁਸੀਂ ਜਾਓਗੇ, ਕਾਫੀ ਜਿਹੜਾ ਰਸ਼ ਹੈਗਾ ਆ, ਦੇਖ ਪਾ ਰਹੇ ਹੋ ਤੁਸੀਂ। ਔਰ ਹਲਵਾਈ ਲੱਗੇ ਹੋਏ ਨੇ। ਹਾਂਜੀ, ਜੈ ਰਾਜੇ ਦੀ ਜੀ। ਔਰ ਸਾਜਨ ਸਾਹਿਬ, ਔਰ ਜਲੇਬੀਆਂ ਜਿਹੜੀਆਂ ਆ ਉਹ ਤਿਆਰ ਕੀਤੀਆਂ ਜਾ ਰਹੀਆਂ ਨੇ। ਔਰ ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਤੁਹਾਨੂੰ ਪਲ ਪਲ ਦੀ ਰਿਪੋਰਟ ਜਿਹੜੀ ਆ ਆਪਣੇ ਇਸ ਚੈਨਲ ਦੇ ਉੱਪਰ ਅਸੀਂ ਦਿਖਾਈਏ। ਸਵੇਰ ਦਾ ਸਮਾਂ ਆ, ਕਰੀਬ ਦਸ ਵੱਜਣ ਲੱਗੇ ਨੇ। ਇਹ ਤੁਹਾਨੂੰ ਸਵੇਰ ਦੀ ਅਸੀਂ ਜਿਹੜੀ ਆ ਇੱਥੇ ਜੋ ਪ੍ਰੋਗਰਾਮ ਕਰਵਾਇਆ ਜਾ ਰਿਹਾ ਆ ਸਵੇਰ ਦਾ, ਅਸੀਂ ਤੁਹਾਨੂੰ ਇਹ ਪ੍ਰੋਗਰਾਮ ਦੀ ਰਿਪੋਰਟ ਜਿਹੜੀ ਆ ਅਸੀਂ ਆਪਣੇ ਚੈਨਲ ਦੇ ਉੱਪਰ ਇਹ ਪ੍ਰੋਗਰਾਮ ਦਾ ਦਿਖਾ ਰਹੇ ਹਾਂ। ਸਵੇਰ ਦੇ ਕਰੀਬ ਦਸ ਵਜੇ ਚੱਲੇ ਨੇ। ਔਰ ਇੱਧਰ ਦੇਖ ਪਾ ਰਹੇ ਹੋ, ਬ੍ਰੈਡ ਪਕੌੜਾ ਜਿਹੜਾ ਆ ਤਿਆਰ ਕੀਤਾ ਜਾ ਰਿਹਾ ਆ। ਔਰ ਬੱਚੇ ਵੀ ਜਿਹੜੇ ਆ ਬਖੂਬੀ ਸੇਵਾ ਨਿਭਾ ਰਹੇ ਨੇ ਇਸ ਮੌਕੇ ਦੇ ਉੱਪਰ। ਇੱਧਰ ਤੁਸੀਂ ਦੇਖ ਸਕਦੇ ਹੋ, ਉੱਧਰ ਜਿੱਧਰ ਬ੍ਰੈਡ ਪਕੌੜਾ ਆ ਔਰ ਇੱਧਰ ਮਿਕਸ ਪਕੌੜਾ ਵੀ ਤਿਆਰ ਕੀਤਾ ਹੋਇਆ ਆ। ਇਹ ਤੁਸੀਂ ਦੇਖ ਪਾ ਰਹੇ ਹੋ, ਅਟੁੱਟ ਲੰਗਰ ਜੋ ਆ ਉਹ ਵਰਤਾਇਆ ਜਾ ਰਿਹਾ ਆ ਸਵੇਰ ਦੇ ਸਮੇਂ ਵੀ। ਅੱਠ ਦਿਨ ਜੜੀ ਬੂਟੀ ਵਾਲਾ ਪਾਣੀ ਪੀਣ ਦੇ ਨਾਲ ਸ਼ੂਗਰ ਰੋਗ ਤੋਂ ਸਦਾ ਲਈ ਛੁਟਕਾਰਾ ਪਾਓ। ਫੀਸ ਸ਼ਰਧਾ ਅਨੁਸਾਰ। ਘਟੇ ਹੋਏ ਸੈੱਲ ਇੱਕ ਦਿਨ ਦੇ ਵਿੱਚ ਸ਼ਰਤੀਆ ਵੱਧ ਜਾਣਗੇ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।